Deepika Luthra ਨੂੰ ਧਮਕੀ ਦੇਣ ਵਾਲਾ ਇੱਕ ਹੋਰ ਨੌਜਵਾਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਬੀਤੇ ਦਿਨੀ ਜਿੱਥੇ ਇੱਕ ਨੌਜਵਾਨ ਦੀ ਪਟਿਆਲਾ ਤੋਂ ਗ੍ਰਿਫਤਾਰੀ ਹੋਈ ਸੀ, ਦੂਜੇ ਪਾਸੇ ਅੱਜ ਇੱਕ ਹੋਰ ਨੌਜਵਾਨ ਧਮਕੀ ਦੇਣ ਦੇ ਦੋਸ਼ ਦੇ ਵਿੱਚ ਲੁਧਿਆਣਾ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਦੀ ਉਮਰ 18 ਸਾਲ ਦੀ ਦੱਸੀ ਜਾ ਰਹੀ ਹੈ। ਜਸਪ੍ਰੀਤ ਦੇ ਨਾਮ ਤੋਂ ਇਹ ਨੌਜਵਾਨ ਦੀ ਪਛਾਣ ਹੋਈ ਹੈ, ਜਿਸ ਨੇ Deepika Luthra ਨੂੰ ਧਮਕੀ ਦਿੱਤੀ ਸੀ। ਪੁਲਿਸ ਲਗਾਤਾਰ ਸੋਸ਼ਲ ਸਾਈਟ ਦੇ ਉੱਤੇ ਨਜ਼ਰ ਰੱਖ ਕੇ ਬੈਠੀ ਹੈ, ਸਾਈਬਰ ਤਰੀਕੇ ਦੇ ਨਾਲ ਵੀ ਦੇਖ ਰਹੀ ਹੈ ਕਿ ਕੌਣ ਕਿਸ ਨੂੰ ਕਿਵੇਂ ਧਮਕੀਆਂ ਦੇ ਰਿਹਾ ਹੈ। ਤੇ ਇਸੇ ਨੂੰ ਲੈ ਕੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ Mehro ਦੇ ਸੰਪਰਕ ਦੇ ਵਿੱਚ ਸੀ ਇਹ ਨੌਜਵਾਨ, ਇਸ ਨੂੰ ਲੈ ਕੇ ਗ੍ਰਿਫਤਾਰੀ ਹੋਈ ਹੈ। ਪਹਿਲਾਂ ਨੌਜਵਾਨ ਇੱਕ ਪਟਿਆਲੇ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਦੂਜੇ ਪਾਸੇ ਹੁਣ ਲੁਧਿਆਣੇ ਤੋਂ ਗ੍ਰਿਫਤਾਰੀ ਹੋਈ ਹੈ ਇੱਕ ਨੌਜਵਾਨ ਦੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, Deepika Luthra ਨੂੰ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਹੈ। 6 ਗਨਮੈਨ ਜੋ ਘਰ ਤੋਂ ਬਾਹਰ Deepika Luthra ਦੇ ਲਗਾ ਦਿੱਤੇ ਨੇ, ਬੈਰੀਕੇਡ ਲਗਾ ਦਿੱਤੇ ਨੇ, ਕਿਸੇ ਨੂੰ ਵੀ ਆਉਣ ਜਾਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ Deepika Luthra ਦਾ ਜੋ ਸੋਸ਼ਲ ਸਾਈਟ ਹੈ ਉਹ ਵੀ ਬੰਦ ਕਰ ਦਿੱਤੀ ਹੈ, ਇੰਸਟਾਗ੍ਰਾਮ ਅਕਾਊਂਟ ਵੀ ਬੰਦ ਕਰ ਦਿੱਤਾ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਪਿਛਲੇ ਦਿਨੀ ਜੋ ਧਮਕੀਆਂ ਆਈਆਂ ਨੇ, ਉਹਨਾਂ ਧਮਕੀਆਂ ਨੂੰ ਲੈ ਕੇ ਪੁਲਿਸ ਲਗਾਤਾਰ ਸਖਤੀ ਦੇ ਵਿੱਚ ਸੀ, ਤਾਂ ਹਰ ਜਗ੍ਹਾ ਤੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਪੁਲਿਸ ਨੇ ਰਿਮਾਂਡ ਇਸ ਨੌਜਵਾਨ ਦਾ ਮਾਨਯੋਗ ਅਦਾਲਤ ਤੋਂ ਮੰਗਿਆ ਸੀ। ਦੱਸਿਆ ਇੱਕ ਦਿਨ ਦਾ ਰਿਮਾਂਡ ਪੁਲਿਸ ਨੂੰ ਹਾਸਲ ਹੋਇਆ। ਇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਹੋਰ ਕਿਸ ਕਿਸ ਨੂੰ ਇਸ ਨੌਜਵਾਨ ਨੇ ਧਮਕੀਆਂ ਦਿੱਤੀਆਂ ਨੇ ਜਾਂ ਫਿਰ ਇਹ ਅੰਮ੍ਰਿਤਪਾਲ ਸਿੰਘ Mehro ਦੇ ਸੰਪਰਕ ਦੇ ਵਿੱਚ ਕਿਵੇਂ ਆਇਆ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਵਾਸਤੇ ਪੁਲਿਸ ਲੈ ਕੇ ਜਾ ਰਹੀ ਹੈ।
ਅੱਜ ਪੇਸ਼ ਕਰਾਇਆ ਗਿਆ ਜਸਪ੍ਰੀਤ ਸਿੰਘ ਨੂੰ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੀ ਉਮਰ ਹੈ ਜੀ?
ਜਸਪ੍ਰੀਤ ਜੀ ਬੇਸਿਕਲੀ ਲੁਧਿਆਣਾ ਦਾ ਰਹਿਣ ਵਾਲਾ ਹੈ ਜੀ ਤੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਜਿਹੜਾ ਹੈ ਮਾਨਯੋਗ ਕੋਰਟ ਵੱਲੋਂ ਹਾਸਲ ਕੀਤਾ ਗਿਆ।
ਸਰ, ਕੀ ਦੋਸ਼ ਪਾਏ ਗਏ ਸਰ?
ਦੇਖੋ ਜੀ, ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਸਰ, ਇਹ ਮੇਲ ਕਰਦਾ ਰਿਹਾ ਇਹ ਨੌਜਵਾਨ?
ਦੇਖੋ, ਇਹਦੇ ਬਾਰੇ ਅਸੀਂ ਤੁਹਾਨੂੰ ਇਸ ਸਟੇਜ ਤੇ ਕਲੀਅਰ ਨਹੀਂ ਕਰ ਸਕਦੇ। ਬਾਕੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ। ਫਰਦਰ ਜੋ ਵੀ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਆਪਣੇ ਸਰਕਮਸਟੈਂਸ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹਦੇ ਵਿੱਚ ਅੰਮ੍ਰਿਤਪਾਲ Mehro ਦਾ ਕੋਈ ਨਾਮ ਸਾਹਮਣੇ ਆਇਆ ਜਾਂ ਉਹਦੇ ਕਹਿਣ ਦੇ ਉੱਤੇ ਇਹ ਕਰਦਾ ਸੀ ਜਾਂ ਕਿਸ ਤਰ੍ਹਾਂ ਦਾ?
ਦੇਖੋ ਬ੍ਰਦਰ, ਮੈਂ ਆਲਰੇਡੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜੋ ਵੀ ਸਾਡੇ ਕੋਲ ਸਰਕਮਸਟੈਂਸ ਅੱਗੇ ਆਉਣਗੇ, ਅਸੀਂ ਡੈਫੀਨੇਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਰਮਨਦੀਪ ਵੀ ਅਰੈਸਟ ਕੀਤਾ ਸੀ ਤੇ ਉਸ ਨੂੰ ਵੀ ਅੱਜ ਪੇਸ਼ ਕੀਤਾ ਜਾਏਗਾ ਜੀ?
ਰਮਨਦੀਪ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਹੈ, ਉਹਨੂੰ ਅਸੀਂ ਕੱਲ੍ਹ ਪੇਸ਼ ਕਰਨਾ ਹੈ ਜੀ।
ਸਰ, ਕਿੰਨਾ ਰਿਮਾਂਡ ਮਿਲਿਆ ਜਸਪ੍ਰੀਤ ਨੂੰ?
ਜਸਪ੍ਰੀਤ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ।
ਠੀਕ।
Thank you.